ਰਾਣੀ ਪਹਿਲੀ ਰੇਡ ਪਾਉਂਦੀ ਹੋਈ, ਚਮਕੀਲੇ ਸਟਰੀਆ ਵੱਲੋਂ 1500 ਰੁਪਈਆ ਲੱਗ ਗਿਆ। ਜਿਹੜਾ ਵੀ ਇਸ ਮੁਟਿਆਰ ਨੂੰ ਜੱਫਾ ਲਾਵੇਗਾ, ਉਹਨੂੰ 1500 ਰੁਪਈਆ ਹੋਵੇਗਾ। ਇੱਕ ਪਾਸੇ ਨਵਨੀਤ ਕੌਰ ਛੀਨਾ, ਦੂਏ ਪਾਸੇ ਰਣਦੀਪ ਕੌਰ, ਜਿਹਦਾ ਪਿੰਡ ਹੈ ਕਾਦੀਆਂ ਦੇ ਲਾਗੇ, ਹਰਦੀਪ ਸਿੰਘ ASI ਦੀ ਬੇਟੀ ਜੱਫਾ ਲਾਉਣ ਦਾ ਯਤਨ ਕਰਦੀ ਹੋਈ ਤੇ ਦੂਏ ਪਾਸੇ ਪ੍ਰਿਯੰਕਾ ਰਾਣੀ ਜ਼ੋਰ ਦੇ ਨਾਲ ਪੁਆਇੰਟ ਲੈਣ ਦਾ ਯਤਨ ਕਰਦੀ ਹੋਈ। ਗੱਲਾਂ ਕੀਤੀ ਹੈ। ਇਹ ਪੁਆਇੰਟ ਵੀ ਰਣਦੀਪ ਦਾ ਤੇ 1500 ਰੁਪਈਆ ਵੀ ਰਣਦੀਪ ਦਾ, ਜਿਹੜਾ ਚਮਕੀਲੇ ਨੇ ਲਾਇਆ ਸੀ ਪ੍ਰਿਯੰਕਾ ਰਾਣੀ ਦੀ ਰੇਡ ਦੇ ਉੱਤੇ।
ਆਹ 100 ਰੁਪਈਆ ਇਸ ਕੁੜੀ ਨੂੰ ਜਿਹਨੇ ਜੱਫਾ ਲਾਇਆ।
ਬਾਬਾ ਜੀ ਵੱਲੋਂ 100 ਰੁਪਈਆ ਮਾਣ ਰਣਦੀਪ ਕੌਰ ਵਾਸਤੇ। ਇਹ ਆ ਰਾਮ ਬਥੇਰੀ, ਵਿੱਚ ਮੈਦਾਨਾਂ ਲਿਆ ਦਿੰਦੀ ਏ ਹਨੇਰੀ। ਇਹ ਆ ਹਰਿਆਣੇ ਵਾਲੀ ਰਾਮ ਬਥੇਰੀ। ਤਾੜੀ ਮਾਰ ਦਿਓ ਰਾਮ ਬਥੇਰੀ ਦੇ ਨਾਂ ਤੇ। ਸੁਖਵਿੰਦਰ ਕੌਰ ਸੁੱਖੀ ਪੂਰਾ ਨਾਮ ਹੈ ਔਰ ਹਾਲਟੇ ਦੇ ਲਾਗੇ ਚੱਬੇਵਾਲ ਦੇ ਏਰੀਏ ਦੇ ਵਿੱਚ ਇਸ ਮੁਟਿਆਰ ਦਾ ਬਡਲਾ ਪਿੰਡ ਹੈ।
ਮਨਜੀਤ ਸਿੰਘ ਗੁਰਾਇਆ ਵੱਲੋਂ ਜਿਸ ਕੁੜੀ ਨੇ ਜਾਫਾ ਲਾਇਆ ਪਹਿਲੇ ਇੱਧਰ, ਉਸ ਨੂੰ 500 ਰੁਪਈਆ।
ਹਾਂਜੀ, ਮਨਜੀਤ ਸਿੰਘ ਜੀ ਗੁਰਾਇਆ ਸਾਹਿਬ ਜਿਹੜੇ ਸਰੀ ਦੇ ਵਿੱਚ ਵੱਸਦੇ ਨੇ, 500 ਰੁਪਈਆ ਰਣਦੀਪ ਦੇ ਲਈ। ਇੱਧਰ ਸੁੱਖੀ ਬਡਲੇ ਵਾਲੀ ਪੰਜਵੇਂ ਵਰਲਡ ਕੱਪ ਦੀ ਕਪਤਾਨੀ ਕੀਤੀ ਹੈ। ਰਣਦੀਪ ਕੌਰ ਜੱਫਾ ਲਾਉਣ ਦਾ ਯਤਨ ਕਰਦੀ ਹੋਈ, ਬੀਤਦਾ ਹੋਇਆ ਸਮਾਂ, ਲੱਗਦੀ ਹੋਈ ਕੈਂਚੀ, ਪਿੱਛਿਓਂ ਦੀ ਕੈਂਚੀ। ਜੱਗ ਉੱਤੇ ਖੇਡਣ ਕਬੱਡੀ ਕੁੜੀਆਂ।
100 ਰੁਪਈਆ ਫੇਰ ਇਸ ਕੁੜੀ ਨੂੰ।
ਅਗਲੀ ਰੇਡ ਪਾਉਂਦੀ ਹੋਈ, ਕਿਉਂਕਿ ਹਰਿਆਣੇ ਦੇ ਵਿੱਚ ਸਪੋਰਟਸ ਜਿਹੜਾ ਹੈ ਉਹ ਸਿਖਰ ਦੇ ਉੱਤੇ ਹੈ। ਇਹ ਹਰਿਆਣੇ ਦੀ ਮੁਟਿਆਰ।
500 ਰੁਪਈਆ ਜਿਸ ਨੇ ਜੱਫਾ ਲਾਇਆ, ਬੀਬੀ ਮਹਿੰਦਰ ਕੌਰ ਜੋਸ਼ ਵੱਲੋਂ।
ਹਾਂਜੀ, ਬੀਬੀ ਮਹਿੰਦਰ ਕੌਰ ਜੀ ਜੋਸ਼ ਵੱਲੋਂ ਰਣਦੀਪ ਕੌਰ ਵਾਸਤੇ 500 ਰੁਪਈਆ। ਨੱਥੂ ਖੈਰਾ ਪਿੰਡ ਹੈ ਰਣਦੀਪ ਕੌਰ ਦਾ, ਕਾਦੀਆਂ ਦੇ ਲਾਗੇ। ਹਾਂਜੀ, ਲਾਲੀ ਤਲਵੰਡੀ ਵੱਲੋਂ ਵੀ 500 ਰੁਪਈਆ। ਸਾਹਮਣੇ ਰਣਦੀਪ ਕੌਰ ਗਾਗੋ, ਜਿਹੜਾ ਮੰਦਰਾਂ ਵਾਲਾ ਪਿੰਡ ਹੈ ਰਮਦਾਸ ਦੇ ਲਾਗੇ, ਜਿੱਥੋਂ ਦਾ ਘੋਗੜ ਪ੍ਰਸਿੱਧ ਹੋਇਆ ਹੈ, ਉਸੇ ਨਗਰ ਦੀ ਇਹ ਮੁਟਿਆਰ ਅਗਲੀ ਰੇਡ ਪਾਉਂਦੀ ਹੋਈ ਰਣਦੀਪ ਕੌਰ ਗਾਗੋ। ਤੇ ਸਾਹਮਣੇ ਖੁਸ਼ਬੂ ਜੱਫਾ ਲਾਉਣ ਦਾ ਯਤਨ ਕਰਦੀ ਹੋਈ ਤੇ ਉਧਰ ਗਾਗੋ ਨੇ ਰਸਤਾ ਬਣਾ ਲਿਆ ਹੈ। ਜਿਵੇਂ ਪੰਜਾਬੀ ਦਾ ਸ਼ਾਇਰ ਸੁਰਜੀਤ ਪਾਤਰ ਕਹਿੰਦਾ, ਮੈਂ ਰਸਤਿਆਂ ਤੇ ਨਹੀਂ ਤੁਰਦਾ, ਜਿੱਥੇ ਮੈਂ ਤੁਰਦਾ ਹਾਂ ਉੱਥੇ ਰਾਹ ਬਣਦੇ ਨੇ, ਜਿੱਥੇ ਮੈਂ ਤੁਰਦਾ ਹਾਂ ਉੱਥੇ ਰਾਹ ਬਣਦੇ ਨੇ। ਅਗਲੀ
ਅਵਤਾਰ ਸਿੰਘ ਜੀ ਨੌਰਵਾ ਹੈ। ਅਵਤਾਰ ਸਿੰਘ ਜੀ ਨੌਰਵਾ ਜੀ, ਬੇਨਤੀ ਹੈ ਕਿ ਇੱਧਰ ਆ ਜਾਓ ਤੇ ਚੇਲਾ ਜਾਓ, ਚੁੱਪ ਚਪੀਤਿਆਂ ਨੇ ਚੱਲ ਜਾਣਾ ਤੇ ਇੱਕ ਕੁੜਮ ਸਾਹਿਬ ਤੁਹਾਡੇ ਨਾਲ ਆ ਤੇ ਸਨਮਾਨਿਤ ਕਰਨਾ ਤੁਹਾਡਾ ਅਸੀਂ।
ਹਾਂਜੀ, ਸਾਡੇ ਕੁਲਵਿੰਦਰ ਸਿੰਘ ਜੀ ਬਾਠ ਸਾਹਿਬ, ਜਿਹੜੇ ਕਿ ਸਰਪ੍ਰਸਤ ਨੇ ਸ਼ਾਮ 84 ਦੇ ਖੇਡ ਮੇਲੇ ਦੇ, 500 ਰੁਪਈਆ ਰਣਦੀਪ ਕੌਰ ਦੇ ਲਈ। ਉੱਥੇ ਇੰਸਪੈਕਟਰ ਬਲਬੀਰ ਸਿੰਘ ਜੀ ਧੋਗਾ ਸਾਹਿਬ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ ਸਤਿਕਾਰ। ਸਾਹਮਣੇ ਪ੍ਰਿਯੰਕਾ ਰਾਣੀ ਰੇਡ ਪਾਉਂਦੀ ਹੋਈ, ਇੱਧਰ ਰਣਦੀਪ ਕੌਰ ਜੱਫਾ ਲਾਉਣ ਦਾ ਯਤਨ ਕਰਦੀ ਹੋਈ। ਹੱਟ ਕਬੱਡੀ ਯਾਰਾਂ ਦੀ, ਇਹ ਖੇਡ ਵੱਡੇ ਸਰਦਾਰਾਂ ਦੀ, ਇਹ ਖੇਡ ਹੋਈ ਮੁਟਿਆਰਾਂ ਦੀ।
100 ਰੁਪਈਆ ਉਸ ਕੁੜੀ ਦੇ ਨਾਂ ਤੇ ਜਿਹੜਾ ਰੇਡਰ ਸੀ, ਪ੍ਰਿਯੰਕਾ, ਪ੍ਰਿਯੰਕਾ ਦੇ ਨਾਂ ਤੇ 100 ਰੁਪਈਆ।
ਹਾਂਜੀ, ਪ੍ਰਿਯੰਕਾ ਰਾਣੀ।
ਇਹ ਚੌਹਾਨ ਸਾਹਿਬ, ਇਹਨਾਂ ਨੂੰ ਬੇਨਤੀ ਆ ਕਿ ਆਣ ਕੇ ਪੈਸੇ ਲੈ ਲਓ। ਉਹ ਕੁੜੀ ਫੜ ਨਹੀਂ ਹੋਈ। ਇਹ ਤਰਲੋਚਨ ਸਿੰਘ ਦੀ ਜਰਾ ਕੁ ਬੇਨਤੀ ਹੈ, ਜਰਾ ਕੁ ਆਣ ਕੇ ਲੈ ਜਾਓ ਇਹਨਾਂ ਦੇ ਵਿਚਾਰਿਆਂ ਦੇ।
ਰਾਮ ਬਥੇਰੀ।
ਜਿੰਨਾ ਆਨੰਦ ਮੇਰਾ ਖਿਆਲ ਹੈ ਕਿ ਇਹਨਾਂ ਮੈਚਾਂ 'ਚ ਆ ਰਿਹਾ ਵੇ, ਕਦੇ ਵੀ ਨਹੀਂ ਆਇਆ ਹੋਣਾ ਹੈ।
ਰਾਮ ਬਥੇਰੀ ਬਾਬਾ ਜੀ, ਬਹੁਤ ਆਨੰਦ ਆ ਰਿਹਾ ਹੈ ਤੇ ਸਾਹਮਣੇ
ਤਰਲੋਚਨ ਸਾਹਿਬ ਕਹਿੰਦੇ ਆ ਕਿ ਅਗਲੀ ਵਾਰ ਨੂੰ ਕਰਾਉਣੇ ਹੀ ਲੜਕੀਆਂ ਦੇ ਮੈਚ ਆ ਜੀ, ਮੁੰਡਿਆਂ ਦਾ ਕਰਾਉਣਾ ਹੀ ਕੋਈ ਨਹੀਂ।
ਬਾਬਾ ਜੀ ਦੇ ਨਾਂ ਤੇ ਤਾੜੀਆਂ ਮਾਰ ਦਿਓ। ਬਾਬਾ ਜੀ ਅਗਲੇ ਸਾਲ
ਉਹ ਕੁੜੀ ਲੰਮੀ ਦੇ ਤੇ 100 ਰੁਪਈਆ ਮੇਰੇ ਤੋਂ ਹੋਰ ਲੈ ਕੇ ਜਾਓ ਕੁੜੀ ਦਾ।
ਲੜਕੀਆਂ ਦੇ ਮੈਚ ਹੋਣਗੇ। ਬਡਲੇ ਵਾਲੀ ਸੁੱਖੀ ਅਗਲੀ
ਉਹ ਬਾਰ-ਬਾਰ ਸਾਨੂੰ ਸੱਦਣੇ ਪੈਂਦੇ ਆ, ਘੰਟਾ ਘੰਟਾ ਤਾਂ ਸਾਨੂੰ ਲਾ ਦਿੰਦੇ ਆ ਟੋਲਣ ਨੂੰ ਹੀ ਇਹ।
ਰਣਦੀਪ
ਜਿਹੜਾ ਇਹ ਅਸੀਂ ਹੱਸਦੇ ਗੱਲ ਕਰ ਰਹੇ ਹਾਂ ਕਿ ਅਸੀਂ ਵਿਚਾਰ ਕਰ ਰਹੇ ਹਾਂ ਕਿ ਸਾਰੀ ਜੋ ਵੀ ਹੈ ਕਿ ਟੂਰਨਾਮੈਂਟ ਬੀਬੀ ਮਹਿੰਦਰ ਕੌਰ ਜੀ ਜੋਸ਼, ਮੇਰਾ ਖਿਆਲ ਹੈ ਕਿ ਜੇ ਇਹ ਜੋ ਇਨਾਮਾਂ ਦੀ ਵੰਡ ਜੇ ਅੱਜ ਵੀ ਕਰਨੀ ਹੈ ਤੇ ਜੇ ਇਨਾਮ ਦਿੱਤੇ ਵੀ ਗਏ ਤੇ ਬੀਬੀ ਮਹਿੰਦਰ ਜੋਸ਼ ਕੋਲੋਂ ਪਿਛਲਾ ਇਨਾਮ ਆਇਆ ਕਿ ਦੇ ਰਹੇ ਹੈ। ਇਹ ਤਾੜੀਆਂ ਮਾਰੋ ਸਾਰੇ।
ਹਾਂਜੀ, ਬੀਬੀ ਮਹਿੰਦਰ ਕੌਰ ਜੀ ਜੋਸ਼, ਸੰਸਦੀ ਸਕੱਤਰ ਪੰਜਾਬ ਸਰਕਾਰ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ। ਰਾਮ ਬਥੇਰੀ ਅਗਲੀ ਰੇਡ ਪਾਉਂਦੀ ਹੋਈ। ਅਨੂ ਰਾਣੀ, ਕਰ ਜੱਫੇ ਦੀ ਗੱਲ। ਅੱਜ ਖੇਡ ਕਬੱਡੀ ਦੀਆਂ ਗੱਲਾਂ ਹੋ ਰਹੀਆਂ। ਇੱਕ ਪਾਸੇ ਰਾਧਾ ਜੱਫਾ ਲਾਉਣ ਦਾ ਯਤਨ ਕਰਦੀ ਹੋਈ। ਰਾਧਾ, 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 ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ। ਪੁਆਇੰਟ ਜੁੜ ਗਿਆ ਮਾਝਾ ਕਬੱਡੀ ਅਕੈਡਮੀ ਅੰਮ੍ਰਿਤਸਰ ਦੇ ਖਾਤੇ ਦੇ ਵਿੱਚ, ਜਿੱਧਰ ਹਰਿਆਣੇ ਦੀਆਂ ਮੁਟਿਆਰਾਂ ਜ਼ਿਆਦਾ ਖੇਡ ਰਹੀਆਂ। ਰਣਦੀਪ ਕੌਰ ਅਗਲੀ ਰੇਡ ਪਾਉਂਦੀ ਹੈ, ਮੁੰਡਿਆਂ ਵਾਂਗੂ
ਰਾਮ ਸਰ ਦੇ ਨਾਲ 100 ਰੁਪਇਆ।
ਹਾਂਜੀ, ਬਾਬਾ ਜੀ ਵੱਲੋਂ 100 ਰੁਪਏ ਦਾ ਮਾਣ ਰਾਮ ਬਥੇਰੀ ਲਈ। ਇੱਧਰ ਰਣਦੀਪ ਕੌਰ ਦੀ ਰੇਡ ਹੈ ਤੇ ਮੋਹਰੇ ਨਵਨੀਤ ਕੌਰ ਛੀਨਾ ਤੇ ਸਾਹਮਣੇ ਮੁਕਾਬਲਾ ਹੋ ਗਿਆ ਰਣਦੀਪ ਕੌਰ ਦੇ ਨਾਲ, ਜਿਹਦਾ ਨੱਥੂ ਖਹਿਰਾ ਪਿੰਡ ਆ ਗੁਰਦਾਸਪੁਰ ਦੀ ਕਾਦੀਆਂ ਤਹਿਸੀਲ ਦੇ ਵਿੱਚ। ਇਹ ਰਣਦੀਪ ਕੌਰ ਹਰਦੀਪ ਸਿੰਘ ਪੰਜਾਬ ਦੀਏ ਸ਼ੇਰ ਬੱਚੀਏ, ਤੇਰੇ ਜੱਫਿਆਂ ਨੂੰ ਅਸੀਂ ਬਹਿ ਕੇ ਤੱਕੀਏ।
100 ਰੁਪਈਆ ਇਸ ਕੁੜੀ ਨੂੰ ਫੇਰ ਆ, 100 ਰੁਪਈਆ ਜਾਫੀ ਵਾਸਤੇ।
100 ਰੁਪਈਆ ਜਾਫੀ ਵਾਸਤੇ ਬਾਬਾ ਜੀ ਵੱਲੋਂ ਮਾਣ ਸਨਮਾਨ। ਬਾਜ਼ਾਰ ਵਿਕੇਂਦਾ ਚਰਖਾ ਹੁੰਦੀ ਏ ਬਾਬਾ ਜੀ ਵੱਲੋਂ ਨੋਟਾਂ ਦੀ ਵਰਖਾ। ਤੇ ਹਾਂਜੀ, ਬਿੱਲਾ ਥਿਆੜਾ ਜੀ, ਦੁਨੀਆ ਦੇ ਮਹਾਨ ਪ੍ਰਮੋਟਰ, ਰਣਦੀਪ ਕੌਰ ਦੇ ਲਈ ਵੱਡਾ ਮਾਣ ਸਨਮਾਨ ਕਰਦੇ ਹੋਏ। ਤੇ ਸਾਹਮਣੇ ਲੱਗਦਾ ਹੋਇਆ ਜੱਫਾ, ਬੀਤਦਾ ਹੋਇਆ ਸਮਾਂ, ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ। ਅਗਲੀ ਕਬੱਡੀ ਪ੍ਰਿਯੰਕਾ ਰਾਣੀ ਅਗਲੀ ਰੇਡ ਪਾਉਂਦੀ ਹੋਈ। ਇਹ ਪੰਜਾਬੀ ਨਾਲ ਹਰਿਆਣਵੀ ਜਦੋਂ ਬੋਲਦੀ ਏ, ਇਹ ਦੇਸ਼ ਹਰਿਆਣੇ ਦੀ ਜਾਈ ਲੱਗਦੀ। ਟੱਚ ਲਾ ਕੇ ਜਦੋਂ ਭੱਜ ਜਾਂਦੀ, ਉਸ ਵੇਲੇ ਹਵਾ ਹਵਾਈ ਲੱਗਦੀ। ਇਹ ਛੇੜਦੀ ਮੈਦਾਨਾਂ ਦੇ ਵਿੱਚ ਤਕੜੀ ਕਹਾਣੀ ਆ, ਜਹਾਨ ਯਾਰਾ ਇਹ ਪ੍ਰਿਯੰਕਾ ਰਾਣੀ ਆ। ਸਾਹਮਣੇ ਜੱਫੇ ਦੀ ਗੱਲ ਹੁੰਦੀ ਹੋਈ, ਬੀਤਦਾ ਹੋਇਆ ਸਮਾਂ, ਲੱਗਦਾ ਹੋਇਆ ਜ਼ੋਰ। ਬੀਬੀ ਜੀ, ਬਾਬੇ ਨਾਨਕ ਨੇ ਵੀ ਜ਼ੋਰ ਦੀਆਂ ਗੱਲਾਂ ਕੀਤੀਆਂ, ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ।
ਇਸ ਲੜਕੀ ਵਾਸਤੇ ਫਿਰ 100 ਰੁਪਈਆ।
ਹਾਂਜੀ, ਨਵਨੀਤ ਕੌਰ ਛੀਨਾ, ਜਿਹਦਾ ਬੋਹਲੀਆਂ ਪਿੰਡ ਆ ਅਜਨਾਲੇ ਦੇ ਲਾਗੇ। ਨਵਨੀਤ ਕੌਰ ਛੀਨਾ ਦਾ ਜੱਫਾ ਵਰਲਡ ਕੱਪ ਦੇ ਵਿੱਚ ਇਹ ਵੀ ਮੁਟਿਆਰ ਖੇਡੀ ਹੈ।
ਤਰਲੋਚਨ ਸਿੰਘ ਜੀ, ਆਹ ਕੁੜੀ ਵਾਸਤੇ ਜਿਹਨੇ ਜੱਫਾ ਲਿਆ, ਤਰਲੋਚਨ।
ਹਾਂਜੀ।
ਧਾਮੀ, ਆਹ ਕੁੜੀ ਨੇ ਜੱਫਾ ਲਾਇਆ, ਇਹਨੂੰ 100 ਰੁਪਈਆ ਦੇ। ਯਾਰ ਤੂੰ ਹੁਣ ਖਿਆਲ ਕਰ, ਤੂੰ ਤਾਂ ਉੱਥੇ ਗੱਲਾਂ ਬਾਤਾਂ 'ਚ ਲੱਗਾ ਆ ਤਾਂ। ਇਹ ਫੇਰ ਮਿਲ ਲਈ ਨਾ, ਮਿਲਣੀਆਂ ਕਰ ਲਈਂ।
ਤਰਲੋਚਨ ਸਿੰਘ ਜੀ ਧਾਮੀ ਸਾਹਿਬ, ਸਾਡੇ ਰੈਫਰੀ ਸਾਹਿਬ। ਹਾਂਜੀ, ਬਿੱਲਾ ਥਿਆੜਾ ਜੀ ਵੱਲੋਂ ਨਵਨੀਤ।
ਵੇ ਬਾਹਰ ਰੌਲਾ ਨਾ ਪਾਵੋ, ਰੌਲਾ ਨਾ ਪਾਵੋ ਇਹ ਲੜਕੀਆਂ ਦਾ ਮੈਚ ਦੇਖੋ, ਹਾਲੇ ਦੇਖੋ ਤੁਸੀਂ।
ਜੀ। ਰਾਮ ਬਥੇਰੀ ਅਗਲੀ ਰੇਡ ਪਾਉਂਦੀ ਹੋਈ। ਅਨੂ ਰਾਣੀ, ਤੇਰਾ ਜੱਫਾ ਦੁਨੀਆ ਉਡੀਕਦੀ ਹੈ। ਅਨੂ ਰਾਣੀ ਨੇ ਹਵਾਈ ਕੈਂਚੀ ਲਾਉਣ ਦਾ ਯਤਨ ਕੀਤਾ ਹੈ।
ਆਹ 100 ਰੁਪਈਆ ਇਸ ਕੁੜੀ ਦੇ
ਹਾਂਜੀ, ਰਾਮ ਬਥੇਰੀ ਲਈ ਬਾਬਾ ਜੀ ਵੱਲੋਂ 100 ਰੁਪਈਆ। ਅਗਲੀ ਰੇਡ ਸੁੱਖੀ ਬਡਲੇ ਵਾਲੀ, ਇਸ ਇਲਾਕੇ ਦੀ ਖਿਡਾਰਨ ਹੈ, ਇੰਡੀਆ ਦੀ ਕਪਤਾਨ, ਅਗਲੀ ਰੇਡ ਪਾਉਂਦੀ ਹੋਈ ਕਿ ਮੈਂ ਧੀ ਹਾਂ ਦੇਸ਼ ਪੰਜਾਬ ਦੀ, ਮੇਰੀਆਂ ਬਾਹਾਂ ਦੇ ਵਿੱਚ ਸ਼ਾਨ, ਮੇਰੀ ਕਬੱਡੀ ਮਾਂ ਪੰਜਾਬ ਦੀ, ਜਿਹਨੂੰ ਮੰਨਦਾ ਕੁੱਲ ਜਹਾਨ, ਵਰਲਡ ਕੱਪ ਦੇ ਵਿੱਚ ਕਬੱਡੀ ਦੀ ਮੈਂ ਰਹੀ ਹਾਂ ਕਪਤਾਨ। ਤੇ ਸਾਹਮਣੇ ਜੱਫਾ ਨਵਨੀਤ ਕੌਰ ਛੀਨਾ ਨੇ ਲਾਉਣ ਦਾ ਯਤਨ ਕੀਤਾ ਹੈ। ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ, ਪੁਆਇੰਟ ਸੁੱਖੀ ਬਡਲੇ ਵਾਲੀ ਦੇ ਖਾਤੇ ਦੇ ਵਿੱਚ ਜੁੜ ਗਿਆ ਹੈ। ਰਾਮ ਬਥੇਰੀ ਅਗਲੀ ਰੇਡ ਪਾਉਂਦੀ ਹੋਈ, ਰਾਮ ਬਥੇਰੀ ਹਰਿਆਣੇ ਵਾਲੀ, ਜਿਹਦੀ ਬਾਬਤ ਮੈਂ ਕਹਿਣਾ ਹੁੰਦਾ ਕਿ ਜਿਹੜੀ ਲਿਆਉਂਦੀ ਮੈਦਾਨਾਂ ਦੇ ਵਿੱਚ ਹਨੇਰੀ ਹੈ, ਜਿਹਦੇ ਵਿੱਚ ਜਾਨ ਬਥੇਰੀ ਹੈ, ਉਹ ਹੋਰ ਕੋਈ ਨਹੀਂ, ਹਰਿਆਣੇ ਵਾਲੀ ਰਾਮ ਬਥੇਰੀ ਹੈ। ਇਹ ਰਾਮ ਬਥੇਰੀ ਅਗਲੀ ਰੇਡ ਪਾਉਂਦੀ ਹੋਈ ਤੇ ਸਾਹਮਣੇ ਰਾਧਾ ਜੱਫਾ ਲਾਉਣ ਦਾ ਯਤਨ ਕਰਦੀ ਹੋਈ, ਲੱਗਦਾ ਹੋਇਆ ਜੱਫਾ। ਜਿੰਨਾ ਚਿਰ ਦੁਨੀਆ ਤੇ ਚੰਨ ਤੇ ਤਾਰੇ ਰਹਿਣਗੇ ਵੇ, ਦੁਨੀਆ ਦੇ ਲੋਕ ਰਾਧਾ ਆਖ ਕੇ ਕ੍ਰਿਸ਼ਨ ਕਹਿਣਗੇ ਵੇ। ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ ਹੈ। ਹਾਂਜੀ, ਬਾਬਾ ਜੀ ਵੱਲੋਂ 100 ਰੁਪਈਆ ਰੇਡਰ ਵਾਸਤੇ ਮਾਣ ਸਨਮਾਨ, ਬਾਬਾ ਜੀ ਵੱਲੋਂ 100 ਰੁਪਈਏ ਦਾ ਮਾਣ ਸਨਮਾਨ। ਰਣਦੀਪ ਕੌਰ ਗਾਗੋ, ਅਗਲੀ ਰੇਡ ਪਾਉਂਦੀ ਹੋਈ ਜਾਫੀਆਂ ਦੇ ਵਿੱਚ ਨਵਨੀਤ ਕੌਰ ਛੀਨਾ ਤੇ ਸਾਹਮਣੇ ਰਣਦੀਪ ਕੌਰ, ਇਹ ਵੀ ਪੰਜਾਬ ਪੁਲਿਸ ਦੇ ਵਿੱਚ ਸਰਵਿਸ ਕਰਦੀ ਹੈ। ਪੁਆਇੰਟ ਜਾਫੀ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ ਹਰਵਿੰਦਰ ਸਿੰਘ ਜੀ ਧਾਮੀ ਸਾਹਿਬ, ਤਰਲੋਚਨ ਸਿੰਘ ਧਾਮੀ ਸਾਹਿਬ ਦੇ ਵੀਰ। ਅਗਲੀ ਰੇਡ ਰਿਤੂ ਦੀ ਹੈ।
ਜੋ ਅਕਾਲੀ ਦਲ ਦੇ ਵਾਈਸ ਪ੍ਰਧਾਨ ਡਾਕਟਰ ਸੁਖਬੀਰ ਜੀ ਇੱਥੇ ਪੁੱਜੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਉਹਨਾਂ ਦੇ ਨਾਲ ਸਾਥੀ ਆਏ ਨੇ, ਉਹਨਾਂ ਦਾ ਵੀ ਜੀ ਆਇਆਂ ਕਹਿੰਦੇ ਆ।
ਅੱਜ ਅਨੂ ਦਾ ਸਮਾਂ ਨਹੀਂ।
ਮੈਂ ਇਹ ਚੌਹਾਨ ਸਾਹਿਬ ਬੇਨਤੀ ਕਰਨੀ ਚਾਹੁੰਦਾ ਹਾਂ, ਇਹ ਇਸ ਸਥਾਨ ਦੇ ਨਾਲ ਅੱਜ ਨਹੀਂ ਜੁੜੇ, ਇਹ ਛੋਟੀ ਛੋਟੀ ਉਮਰ ਸੀ ਜਦੋਂ ਮੇਰਾ ਖਿਆਲ ਹੈ ਕਿ 4-4 5-5 ਸਾਲ ਦੀ ਉਮਰ ਇਹਨਾਂ ਬੱਚਿਆਂ ਦੀ ਸੀ, ਇਸ ਸਥਾਨ ਤੇ ਆਉਂਦੇ ਹੈ। ਸ਼ਹੀਦਾਂ ਨੇ ਬੜੀ ਕਿਰਪਾ ਕੀਤੀ ਹੈ ਤੇ ਇਹਨਾਂ ਨੇ SS4 ਜਿਹੜੀ ਗੱਡੀ ਸੀ ਉਹ ਲੈ ਕੇ ਇਸ ਸਥਾਨ ਲਈ ਸੇਵਾ ਦੇ ਦਿੱਤੀ ਸੀ।
ਹਾਂਜੀ,
ਮਹਾਰਾਜ ਇਹਨੂੰ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ ਔਰ ਇਹਦਾ ਕਾਰੋਬਾਰ 'ਚ ਗੁਰੂ ਕੇ ਲੰਗਰਾਂ 'ਚ, ਚਾਹੇ ਅਨੰਦਪੁਰ ਸਾਹਿਬ ਲੰਗਰ ਲਾਈਦਾ ਹੈ, ਦੱਸ ਦਿੰਦੇ ਬਾਬਾ ਜੀ ਦੱਸੋ ਰਸਦ ਕਿੰਨੀ ਭੇਜੀਏ। ਇਹਨਾਂ ਦੇ ਸਹਿਯੋਗ ਦੇ ਨਾਲ ਮੈਂ ਜਿਸ ਤਰ੍ਹਾਂ ਦੱਸ ਚੁੱਕਿਆ ਕਿ ਬੀਬੀ ਜੀ ਨੇ ਪਿਛਲੇ ਸਾਲ ਮੇਰਾ ਖਿਆਲ ਹੈ ਕਿ ਇੰਨੇ ਕੁ ਰਸਦ ਭੇਜੀ ਸੀ ਕਿ ਬੇਅੰਤ ਲੰਗਰਾਂ ਵਾਸਤੇ, ਤੇ ਜੋ ਅੱਜ ਇਹ ਲੰਗਰਾਂ ਦੀ ਸੇਵਾ ਚੱਲ ਰਹੀ ਹੈ, ਸਰਦਾਰ ਸਤਨਾਮ ਸਿੰਘ ਜੀ ਤਾਜੋਵਾਲ ਅਮਰੀਕਾ ਨਿਵਾਸੀ, ਸਰਦਾਰ ਗੁਰਮੇਜ ਸਿੰਘ ਜੀ ਹਰਗੜ੍ਹ, ਸਰਦਾਰ ਪਰਮਜੀਤ ਸਿੰਘ ਜੀ ਤਾਜੋਵਾਲ ਔਰ ਇਹਨਾਂ ਪਰਿਵਾਰਾਂ ਵੱਲੋਂ ਸਰਦਾਰ ਸਰਬਜੀਤ ਸਿੰਘ ਜੀ ਕੈਨੇਡਾ ਔਰ ਹਰਦੀਪ ਸਿੰਘ ਜੀ ਕੈਨੇਡਾ, ਜਿਨ੍ਹਾਂ ਨੇ ਕੱਲ੍ਹ ਨੂੰ ਪਰਿਵਾਰ ਨੇ ਉਸ ਸਥਾਨ ਤੇ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਯਾਦ ਨੂੰ ਰੱਖ ਕੇ ਔਰ ਸੇਵਾ ਲਈ ਆ। ਮੈਂ ਦੱਸਣੀ ਚਾਹੁੰਦਾ ਹਾਂ ਕਿ ਗੁਰੂ ਕੇ ਪਿਆਰਿਓ, ਉਹਨਾਂ ਨੇ ਤੇ ਜ਼ਿੰਦਗੀ ਬਖਸ਼ੇ, ਕਹਿੰਦੇ ਪਿਛਲੇ ਅਗਲੇ ਸਾਲ ਨੂੰ ਵੀ ਸਾਨੂੰ ਸੇਵਾ ਲੰਗਰਾਂ ਦੀ ਦੇ ਦਿਓ।
ਅੰਮ੍ਰਿਤਸਰ ਵੱਲੋਂ ਇਹ ਰਿਤੂ ਅਗਲੀ ਰੇਡ ਪਾਉਂਦੀ ਹੋਈ ਸਾਡੇ ਅਵਤਾਰ ਸਿੰਘ ਜੀ ਬਿੱਲਾ ਥਿਆੜਾ, ਦੁਨੀਆ ਦੇ ਮਹਾਨ ਪ੍ਰਮੋਟਰ ਤੱਕਦੇ ਹੋਏ, ਉੱਥੇ ਮਾਸਟਰ ਸਰਬਜੀਤ ਸਿੰਘ ਜੀ ਜੱਲੋਵਾਲ ਵਾਲੇ ਉਹ ਵੀ ਮੈਚ ਨੂੰ ਤੱਕਦੇ ਹੋਏ। ਇੱਧਰ ਅਨੂ ਰਾਣੀ ਜੱਫਾ ਲਾਊਗੀ ਕਿ ਨਹੀਂ ਜਾਂ ਰਾਧਾ ਲਾਊਗੀ? ਰਾਧਾ ਦੇ ਨਾਲ ਮੁਕਾਬਲਾ ਹੋ ਗਿਆ ਹੈ। ਜੱਫਾ ਲਾਉਣ ਦਾ ਯਤਨ ਤੇ ਸਾਹਮਣੇ ਰਿਤੂ ਹੰਦਿਆਂ ਵੱਲ ਨੂੰ ਵੱਧਦੀ ਹੋਈ, ਜਦੋਂ ਹੰਦਿਆਂ ਲਾਗੇ ਆਉਣਾ ਉਦੋਂ ਪੂਰਾ ਜ਼ੋਰ ਲਗਾਉਣਾ, ਦੇਣਾ ਹੱਥ ਮਾਰ। ਉਹਨਾਂ ਦੀਆਂ ਯਾਦਾਂ ਨੇ ਕਿ ਬਾਬੇ ਗਲ ਪਾ ਕੇ ਪੱਲਾ ਕੀਤਾ ਅਰਦਾਸਾ ਸੀ, ਗੁੱਸੇ ਵਿੱਚ ਆਣ ਪਹਿਨਿਆ ਜੰਗੀ ਲਿਬਾਸਾ ਸੀ, ਮੁਗਲਾਂ ਵਿੱਚ ਦੀਪ ਸਿੰਘ ਨੇ ਖੰਡਾ ਖੜਕਾਉਣਾ ਏ, ਬਾਬੇ ਹਰਮੰਦਰ ਜਾ ਕੇ ਸੀਸ ਚੜਾਉਣਾ ਏ, ਬਾਬੇ ਨੂੰ ਕਹਿੰਦੀ ਹੋਣੀ ਮੈਂ ਹਾਂ ਬਲਵਾਨ ਬੜੀ, ਮਿੰਟਾਂ ਵਿੱਚ ਕਰ ਦਿਆਂ ਟੋਟੇ ਕਈਆਂ ਦੇ ਖੜੀ ਖੜੀ, ਅਰਜਨ ਰਾਵਣ ਵਰਗੇ ਦਾ ਕੀਤਾ ਹੈ ਨਾਸ ਮੈਂ, ਚੱਲਣ ਨਹੀਂ ਦੇਣੀ ਸਿੰਘਾ ਤੇਰੀ ਅਰਦਾਸ ਮੈਂ। ਤੇ ਉਹ ਲੰਬੜਦਾਰ ਸਾਹਿਬ, ਵੱਡਾ ਯੋਗਦਾਨ ਅੱਜ ਅੰਮ੍ਰਿਤਪਾਲ ਸਿੰਘ ਜੀ ਧਨੋਆ ਸਾਹਿਬ, ਵੱਡਾ ਯੋਗਦਾਨ ਗੁਰਮੇਲ ਸਿੰਘ ਜੀ। ਆਪਾਂ ਪ੍ਰਮੋਟਰਾਂ ਦੇ ਨਾਂ ਲੈ ਲਈਏ ਇੱਕ ਵਾਰੀ। ਤੇ ਸਾਹਮਣੇ ਮੁਟਿਆਰ ਰੇਡ ਪਾਉਂਦੀ ਹੋਈ, ਇੱਕ ਪਾਸੇ ਰਾਮ ਬਥੇਰੀ ਤੇ ਦੂਏ ਪਾਸੇ ਜੱਫਾ ਲਾਉਣ ਦਾ ਯਤਨ, ਪੁਆਇੰਟ। ਅਗਲੀ ਰੇਡ ਪਾਉਂਦੀ ਹੋਈ। ਅੱਜ ਬਹੁਤ ਵੱਡਾ ਯੋਗਦਾਨ ਹੈ ਅੰਮ੍ਰਿਤਪਾਲ ਸਿੰਘ ਜੀ ਧਨੋਆ, ਉੱਥੇ ਬਹੁਤ ਵੱਡਾ ਯੋਗਦਾਨ ਬਿੱਟੂ ਝਾਮਾ ਜੀ, ਉਹਨਾਂ ਵੱਲੋਂ ਵੀ ਯੋਗਦਾਨ ਬਹੁਤ ਵੱਡਾ। ਸਤਨਾਮ ਸਿੰਘ ਜੀ ਤਾਜੋਵਾਲ, ਉਹਨਾਂ ਵੱਲੋਂ ਵੀ ਬਹੁਤ ਵੱਡਾ ਯੋਗਦਾਨ। ਤਲਵੰਡੀ ਰਾਈਆਂ, ਉਹਨਾਂ ਵੱਲੋਂ ਬਹੁਤ ਵੱਡਾ ਯੋਗਦਾਨ। ਗੁਰਮੀਤ ਸਿੰਘ ਜੀ ਹਰਗੜ੍ਹ ਵਾਲੇ, ਯੂਕੇ ਵਾਲੇ, ਜਿਨ੍ਹਾਂ ਨੇ ਲੜਕੀਆਂ ਦਾ ਦੂਸਰਾ ਇਨਾਮ ਦੇਣਾ ਹੈ। ਉੱਥੇ ਬਹੁਤ ਵੱਡਾ ਯੋਗਦਾਨ ਸਰਦਾਰ ਅਮਰੀਕ ਸਿੰਘ ਜੀ ਧਾਮੀ, ਪਰਮਜੀਤ ਸਿੰਘ ਜੀ ਤਾਜੋਵਾਲ, ਉਹ ਵੀ ਬਹੁਤ ਵੱਡਾ ਯੋਗਦਾਨ ਪਾ ਰਹੇ ਹੈ। ਨੰਬਰ ਉਹਦੇ ਨੇ, 12 ਨੰਬਰ ਨੇ ਗੁਰੂ ਗੋਬਿੰਦ ਸਿੰਘ ਕਬੱਡੀ ਅਕੈਡਮੀ ਕੋਟਲੀ ਥਾਨ ਸਿੰਘ ਦੇ। ਸੱਜੇ ਹੱਥ ਵਾਲੀ ਟੀਮ ਜੇਤੂ ਹੈ। ਮੈਂ ਇੱਥੇ ਹੀ ਫਤਿਹ ਬੁਲਾਵਾਂਗਾ। ਬੋਲਦਿਆਂ ਚੱਲਦਿਆਂ ਕੋਈ ਲਫ਼ਜ਼ ਗਲਤ ਕਿਹਾ ਗਿਆ ਹੋਵੇ, ਖਿਮਾ ਦੇ ਜਾਚਕ ਹਾਂ। ਅਗਲੀ ਗੱਲ ਮੱਖਣ ਅਲੀ ਜੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।